ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਆਏ ਹਾਂ ਜੰਗੇ ਆਜ਼ਾਦੀ ਫਰੀਡਮ ਫਾਈਟਰ ਮੈਮੋਰੀਅਲ ਬਿਲਡਿੰਗ, ਜੋ ਕਿ ਆਜ਼ਾਦੀ ਵੇਲੇ ਹੋਏ ਸ਼ਹੀਦਾਂ ਨੂੰ ਸਮਰਪਿਤ ਹੈ। ਆਓ ਤੁਹਾਨੂੰ ਇਸ ਬਿਲਡਿੰਗ ਦੇ ਅੰਦਰੋਂ ਸਾਰਾ ਜਾਣੂ ਕਰਵਾਈਏ। ਅੰਦਰ ਵੀਡੀਓ ਬਣਾਉਣੀ ਤੇ ਇਹਨਾਂ ਨੇ ਅਲਾਉ ਨਹੀਂ ਕੀਤੀ, ਅੰਦਰ ਬਿਲਕੁਲ ਵੀ ਅਲਾਉਡ ਨਹੀਂ ਹੈਗਾ। ਚਲੋ, ਉਹਨਾਂ ਦਾ ਆਪਣਾ ਜੋ ਵੀ ਸਿਸਟਮ ਉਹਨਾਂ ਨੇ ਬਣਾਇਆ ਕਿ ਲੋਕੀ ਜੇ ਨੈੱਟ ਤੇ ਦੇਖ ਲੈਣਗੇ ਤੇ ਇੱਥੇ ਆਉਣਗੇ ਨਹੀਂ। ਬਟ ਮੇਰੇ ਅਕੋਰਡਿੰਗ ਲੋਕੀ ਜਦੋਂ ਵੀ ਕੋਈ ਵੀ ਚੀਜ਼ ਦੇਖਣ ਜਾਂਦੇ ਤੇ ਪਹਿਲਾਂ ਨੈੱਟ ਤੇ ਰਿਵਿਊ ਕਰਦੇ ਆ, ਤੇ ਇਹਨਾਂ ਨੂੰ ਅਲਾਉ ਕਰਨਾ ਚਾਹੀਦਾ। ਬਾਕੀ ਮੈਂ ਥੋੜ੍ਹਾ ਬਹੁਤ ਟਰਾਈ ਕੀਤਾ ਅੰਦਰ ਵੀਡੀਓ ਬਣਾਉਣ ਦਾ, ਜੋ ਵੀ ਗੈਲਰੀਜ਼ ਦੇ ਵਿੱਚ ਮੈਂ ਬਣਾ ਸਕਿਆ ਤੇ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗਾ ਉਹ। ਇੱਥੇ ਜੀ ਆਪਾਂ ਟਿਕਟ ਲਈ ਪਰ ਪਰਸਨ 100 ਰੁਪੀਸ ਦੀ। ਜਿਹੜੇ 18 ਸਾਲ ਤੋਂ ਛੋਟੇ ਨੇ, ਉਹਨਾਂ ਦੀ ਟਿਕਟ 50 ਰੁਪਏ ਆ। ਨਾਰਮਲ ਤੁਹਾਡੀ ਟਿਕਟ ਹੈਗੀ 100 ਰੁਪਏ ਦੀ। ਤੇ ਬਿਲਡਿੰਗ ਆਪਣੀ, ਇਹਦੀ ਪੂਰੀ ਕੋਸਟਿੰਗ ਜਿਹੜੀ ਸਰਕਾਰ ਨੂੰ ਪਈ ਸੀ, 315 ਕਰੋੜ ਰੁਪਏ ਦੀ ਇੱਥੇ ਪੂਰਾ ਖਰਚਾ ਆਇਆ ਸੀ। ਇੱਥੇ ਦੇਖਣ ਨੂੰ ਤੁਹਾਨੂੰ ਜੀ ਟੋਟਲ ਛੇ ਗੈਲਰੀਜ਼ ਮਿਲਣਗੀਆਂ। ਪਹਿਲੀ ਗੈਲਰੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਸਟਾਰਟ ਨੇ, ਸਨ 1700 ਤੋਂ ਇੱਥੋਂ ਸਟਾਰਟ ਹੁੰਦੀ ਹੈ ਹਿਸਟਰੀ ਆਪਣੀ, ਤੇ ਛੇਵੀਂ ਗੈਲਰੀ ਤੱਕ ਜਾਂਦੇ ਜਾਂਦੇ ਸਾਰਾ ਜੋ 1947 ਤੋਂ ਬਾਅਦ ਤੱਕ ਦਾ, ਜਦੋਂ ਗਾਂਧੀ ਨਹਿਰੂ ਦੇ ਰਾਜ ਦੇ ਵਿੱਚ ਜੋ ਵੀ ਹੋਇਆ, ਉਹ ਸਭ ਕੁਛ ਇਹਦੇ ਵਿੱਚ ਸਾਰੀ ਡਿਟੇਲ ਦੱਸੀ ਹੋਈ ਹੈ। ਅਸੀਂ ਵੀਡੀਓ ਬਣਾ ਨਹੀਂ ਸਕੇ, ਅਦਰਵਾਈਜ਼ ਪੂਰੀ ਡਿਟੇਲ 'ਚ ਜੇ ਤੁਸੀਂ ਉੱਥੇ ਜਾ ਕੇ ਦੇਖੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਇਹਦੇ ਵਿੱਚ ਇੰਟਰਸਟਿੰਗ ਲੱਗੂਗਾ, ਕਿਉਂਕਿ ਉੱਥੇ ਵੀਡੀਓਗ੍ਰਾਫੀ ਦੇ ਥਰੂ ਪ੍ਰੋਪਰ ਦੱਸਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ ਬਰਥ ਕਦੋਂ ਹੋਇਆ, ਕਿਹੜੇ ਕਿਹੜੇ ਉਹਨਾਂ ਨੇ ਲੜਾਈਆਂ ਲੜੀਆਂ, ਕਿਸ ਤਰ੍ਹਾਂ ਉਹਨਾਂ ਦਾ ਰਾਜ ਬਣਿਆ ਤੇ ਕਿਸ ਤਰ੍ਹਾਂ ਰਾਜ ਗਿਆ। ਉਸ ਤੋਂ ਬਾਅਦ ਫਿਰ ਕੂਕਾ ਲਹਿਰ ਦੇ ਵਿੱਚ ਜੋ ਵੀ ਹੋਇਆ, ਜਦੋਂ ਗੋਰਿਆਂ ਨੇ ਗਊ ਹੱਤਿਆ ਸਟਾਰਟ ਕੀਤੀ, ਹਿੰਦੂ, ਸਿੱਖ, ਮੁਸਲਮਾਨਾਂ ਦੇ ਵਿੱਚ ਉਹਨਾਂ ਨੇ ਵੈਰ ਕਿੱਦਾਂ ਪਾਇਆ, ਪੂਰੀ ਡਿਟੇਲ ਦੇ ਵਿੱਚ ਇੱਥੇ ਤੁਹਾਨੂੰ ਸਭ ਕੁਝ ਦੱਸਿਆ ਜਾਂਦਾ। ਉਸ ਤੋਂ ਬਾਅਦ ਕੂਕਾ ਲਹਿਰ ਦੇ ਵਿੱਚ ਜਿਹੜੇ ਬੰਦਿਆਂ ਨੇ ਗਊ ਹੱਤਿਆ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਤੋਪਾਂ ਦੇ ਅੱਗੇ 50 ਬੰਦਿਆਂ ਨੂੰ ਖੜ੍ਹੇ ਕਰਕੇ ਮਾਰਿਆ ਗਿਆ। ਇਹ ਸਾਰੀ ਡਿਟੇਲਿੰਗ ਇਹਦੇ ਵਿੱਚ ਬਹੁਤ ਅੱਛੀ ਅੰਦਰ ਵੀਡੀਓਗ੍ਰਾਫੀ ਹੈਗੀ ਹੈ। ਜਿਹੜਾ ਵੀ ਇੱਥੇ ਆਵੇ, ਜ਼ਰੂਰ ਟਾਈਮ ਕੱਢ ਕੇ ਆਵੇ, ਬਹੁਤ ਜ਼ਿਆਦਾ ਇੰਟਰਸਟਿੰਗ ਆ। ਬੋਰਿੰਗ ਫਿਲਮਾਂ ਦੇਖਣ ਨਾਲੋਂ ਵਧੀਆ ਤੁਸੀਂ ਇੱਥੇ ਆਓ, ਵਰਥ ਆ 100 ਰੁਪੀਸ ਦੀ। ਕੋਈ ਟਾਈਮਿੰਗ ਲਿਮਿਟੇਸ਼ਨ ਨਹੀਂ ਹੈਗੀ, ਜਿੰਨਾ ਮਰਜ਼ੀ ਤੁਸੀਂ ਟਾਈਮ ਇੱਥੇ ਆਪਣਾ ਯੂਜ਼ ਕਰ ਸਕਦੇ ਹੋ। ਆ ਜਿੱਦਾਂ ਇੱਥੇ ਗਊ ਹੱਤਿਆ ਵਗੈਰਾ ਸਭ ਕੁਝ ਦਿਖਾਈ। 2019 ਵਿੱਚ ਜੰਗੇ ਆਜ਼ਾਦੀ ਦੀ ਓਪਨਿੰਗ ਹੋਈ ਸੀਗੀ ਤੇ ਇਹ ਬਾਦਲ ਸਰਕਾਰ ਵੱਲੋਂ ਕੀਤੀ ਗਈ ਸੀ ਤੇ ਬੜਾ ਵਧੀਆ ਉਪਰਾਲਾ ਸੀਗਾ ਸਭ ਨੂੰ ਆਪਣੀ ਹਿਸਟਰੀ ਦੇ ਨਾਲ ਜੋੜਨ ਲਈ। ਬਟ ਮੇਰੇ ਅਕੋਰਡਿੰਗ ਇੱਥੇ ਦੁਨੀਆ ਬਹੁਤ ਘੱਟ ਆਉਂਦੀ ਆ, ਕਿਉਂਕਿ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਅੰਦਰ ਕੀ ਡਿਟੇਲਿੰਗ ਆ, ਕੀ ਨਹੀਂ ਆ। ਸੋ ਜੋ ਜੋ ਵੀ ਮੇਰੀ ਇਹ ਵੀਡੀਓ ਦੇਖਣਗੇ, ਪਲੀਜ਼ ਟਾਈਮ ਕੱਢ ਕੇ ਸੰਡੇ ਨੂੰ ਕਦੋਂ ਵੀ ਇੱਥੇ ਜ਼ਰੂਰ ਹੋ ਕੇ ਜਾਣ। ਤੁਹਾਨੂੰ ਬਹੁਤ ਵਧੀਆ ਇੱਥੇ ਆ ਕੇ ਆਪਣਾ ਪੂਰੀ ਡਿਟੇਲ ਮਿਲੇਗੀ।